ਸਰਕਾਰ ਨਾਂ ਦੀ ਚੀਜ਼ ਤੇ ਤਾਂ ਕੋਈ ਵਿਸ਼ਵਾਸ ਹੀ ਨਹੀਂ ਰਹਿ ਗਿਆ, ਸਾਰੇ ਧੋਖੇਬਾਜ਼ ਹੀ ਆ। ਜਿਹੜਾ ਵੀ ਆ ਜਾਂਦਾ ਵੋਟਾਂ ਪਵਾ ਕੇ ਕੇਰਾਂ ਬਸ ਕਹਿ ਦਿੰਦਾ ਮੈਂ ਐਂ ਕਰੂੰ ਐਂ ਕਰੂੰ, ਮੁੜ ਕੇ ਆ ਕੇ ਕੋਈ ਬਾਤ ਤਾਂ ਪੁੱਛਦਾ ਨਹੀਂ। ਆਹੀ ਸੁਖਬੀਰ ਹੀ ਲਾ ਲੋ ਲੈ, ਕਿਤੇ ਆ ਕੇ ਇੱਕ ਦਿਨ ਨਹੀਂ ਪਿੰਡ 'ਚ ਖੜਾ, ਵੋਟਾਂ ਪਵਾਉਣ ਵਾਰੀ ਤਾਂ ਅਮ, ਕੁੱਤਿਆਂ ਵਾਂਗੂ ਪਿੱਛੇ ਪਿੱਛੇ ਫਿਰਦੇ ਸੀ।
ਕਿਸੇ ਨੂੰ ਨਹੀਂ ਪਾਉਂਦੇਗੇ, ਜਦੋਂ ਸਾਡੀ ਕੋਈ ਗਰੀਬਾਂ ਦੀ ਨਹੀਂ ਸੁਣਦਾ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇਗੇ। ਨਾ ਸਾਡਾ ਨਰੇਗਾ ਦਾ ਕੰਮ ਆ, ਇਹ ਨਹੀਂ ਸਾਡਾ ਸਹੀ ਚੱਲਦਾ। ਛੇ ਦਿਨ ਲਵਾ ਲੈਂਦੇ ਆ, ਤਿੰਨ ਮਹੀਨੇ ਬੰਦ ਆ, ਮਹੀਨਾ ਬੰਦ ਆ, ਅਸੀਂ ਭੁੱਖੇ ਮਰਦੇ ਆ ਸਭ।
ਤੁਹਾਡੇ ਪਿੰਡ ਦੇ ਵਿੱਚ ਤਾਂ ਤੁਹਾਡੇ ਪਰਿਵਾਰਾਂ ਦੇ ਵਿੱਚ ਕਿਸੇ ਨੂੰ ਨੌਕਰੀ ਮਿਲੀ ਹੈਗੀ?
ਖੁੰਡਾ ਤੇ ਵਿਹਲੇ ਬੈਠੇ ਕਿਹਨੂੰ ਨੌਕਰੀਆਂ ਦਿੰਦੇ ਹੈਗੇ? ਐਨੇ ਐਨੇ ਪੜ੍ਹੇ ਲਿਖੇ ਆ ਬੱਚੇ, ਬਾਰਾਂ ਬਾਰਾਂ ਪੜ੍ਹੇ ਆ, ਬੀਏ ਕੀਤੀ ਆ ਕਿਸੇ ਦੀ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੰਦੇ। ਵਾਅਦੇ ਕਰਕੇ ਮੁੱਕਰ ਜਾਂਦੇ। ਵੋਟਾਂ ਲੈਣ ਵਾਰੀ ਕੁਛ ਹੋਰ ਆ, ਵੋਟਾਂ ਪਵਾ ਕੇ ਕੁਛ ਹੋਰ ਬਣ ਜਾਂਦੇ।
ਅਸੀਂ ਤਾਂ ਜੀ ਭੁੱਖੇ ਮਰਦੇ ਆ, ਕੋਈ ਸਾਡੇ ਵਾਅਦੇ ਪੂਰੇ ਨਹੀਂ ਕਰੇ, ਨਾ ਸਾਨੂੰ ਟਾਈਮ ਤੇ ਚੀਜ਼ ਮਿਲਦੀ ਹੈ, ਨਾ ਕੋਈ ਸਾਨੂੰ ਆਪਦਾ ਕੰਮ ਦਿੱਤਾ। ਪਤਾ ਤਾਂ ਨਹੀਂ ਬੰਬਾ ਸਰਪੰਚੀ ਇਹੋ ਜਿਹੇ ਨੂੰ, ਪਤਾ ਨਹੀਂ ਕੋਈ ਉਤਲੇ। ਸਾਡਾ ਗਰੀਬਾਂ ਦਾ ਬਹੁਤ ਔਖੇ ਆ ਅਸੀਂ।
ਤੁਹਾਡੇ ਨਾਲ ਵਾਅਦੇ ਤਾਂ ਕਰਦੇ ਹੋਣਗੇ ਵੋਟਾਂ ਤੋਂ ਪਹਿਲਾਂ ਆ ਕੇ?
ਵਾਅਦੇ ਤਾਂ ਬਥੇਰੇ ਕਰਦੇ ਆ, ਕੋਈ ਪੂਰਾ ਵੀ ਕਰੇ ਵਾਅਦਾ। ਵਾਅਦੇ ਤਾਂ ਬਸ ਵੋਟਾਂ ਲੈਣ ਦੇ ਮਾਰੇ ਵਾਅਦੇ ਕਰੀ ਜਾਂਦੇ ਰਹਿੰਦੇ ਆ, ਪੂਰਾ ਬਾਅਦ ਚ ਤਾਂ ਕੋਈ ਆ ਕੇ ਬਾਤ ਪੁੱਛਦਾ ਹੀ ਨਹੀਂ।
ਬਾਪੂ ਜੀ, ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਬੀਬੀਆਂ ਖੋਸਾ ਆ ਗਿਆ।
ਉਹ ਤਾਂ ਪੰਜ ਪੰਜ ਹਜ਼ਾਰ ਪਤਾ ਬੀਬੀਆਂ ਨੂੰ। ਹਾਂ, ਬੀਬੀਆਂ ਤਾਂ ਬੇੜੀਆਂ ਹੱਸਦੀਆਂ ਫਿਰਦੀਆਂ, ਹੂੰ, ਬੀਬੀਆਂ ਤਾਂ ਉਹਨੂੰ ਰੋਂਦੀਆਂ।
ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਮੰਤਰੀ ਆਉਂਦਾ ਜਾਂ ਐਮਐਲਏ ਆਉਂਦਾ ਭੈਣੇ, ਤੁਹਾਨੂੰ ਫਿਰ ਮਿਲਣ ਦੇ ਦਿੰਦੇ ਉਹਨਾਂ ਦੇ ਨਾਲ?
ਮਿਲਣ ਨਹੀਂ ਦਿੱਤਾ ਜਾਂਦਾ ਵੀਰੇ। ਅਸੀਂ ਬਹੁਤ ਆਪਦਾ ਵੀ ਘਰਾਂ ਦੀਆਂ ਪ੍ਰੋਬਲਮਾਂ ਦੱਸਣਾ ਚਾਹੁੰਦੇ ਆ ਵੀ ਸਾਨੂੰ ਆਹ ਆਹ, ਪਰ ਸਾਨੂੰ ਅੱਗੇ ਹੋਣ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ, on punjab channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਬਠਿੰਡਾ ਦੇ ਲਹਿਰਾ ਮੁਹੱਬਤ ਪਿੰਡ ਦੇ ਵਿੱਚ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਇਹ ਬੀਬੀਆਂ ਸਾਡੇ ਨਾਲ ਨੇ, ਮਨਰੇਗਾ ਦੇ ਵਿੱਚ ਕੰਮ ਕਰਦੀਆਂ ਨੇ। ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਬੀਬੀਆਂ ਦੇ ਖਾਤੇ ਦੇ ਵਿੱਚ ਪਾਵਾਂਗੇ। ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਜਾਣਦੇ ਹਾਂ ਗਰਾਊਂਡ ਜ਼ੀਰੋ ਤੋਂ ਕਿ ਉਹ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਕੀਤੇ ਸੀ ਉਹ ਪੂਰੇ ਹੋਏ ਆ। ਅ, ਭੈਣੇ, ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਕਹੇ ਸੀ ਹਜ਼ਾਰ ਰੁਪਈਆ ਦੇਵਾਂਗੇ, ਉਹ ਮਿਲ ਗਿਆ ਸਾਡੇ ਖਾਤੇ 'ਚ ਆ ਗਏ?
ਨਾ ਜੀ, ਕੋਈ ਨਹੀਂ ਪਾਇਆ ਉਹਨਾਂ ਨੇ ਸਾਡੇ ਖਾਤੇ ਵਿੱਚ। ਐਵੇਂ ਗੱਪੀ ਸੀ, ਗੱਪ ਮਾਰ ਮਾਰ ਕੇ ਵੋਟਾਂ ਪਵਾਈਆਂ ਉਹਨਾਂ ਨੇ ਸਾਡੇ ਤੋਂ। ਐਵੇਂ ਉਦੋਂ ਵਾਅਦੇ ਕਰੀ ਗਏ, ਝੂਠੇ ਵਾਅਦੇ ਸੀ ਇਹ ਤਾਂ ਇਹਨਾਂ ਦੇ, ਕੁਝ ਵੀ ਨਹੀਂ ਕੀਤਾ ਉਹਨਾਂ ਨੇ, ਕੋਈ ਵਾ- ਪੈਸੇ ਨਹੀਂ ਪਾਏ। ਉਹ ਬਸ ਕਾਗਜ਼ ਦੇ ਤੇ ਸਾਨੂੰ, ਕਹਿੰਦੇ ਖਾਤੇ ਖਲਵਾ ਲਓ, ਖਾਤੇ ਵੀ ਖਲਵਾਏ ਸਭ ਨੇ। ਖਾਤਿਆਂ ਤੇ ਵੀ ਸਮਾਂ ਦੀ ਸਾਡਾ ਤਾਂ ਦੋ ਦੋ ਹਜ਼ਾਰ ਰੁਪਈਆ ਲਵਾਇਆ ਉਹਨਾਂ ਨੇ, ਹਜ਼ਾਰ ਹਜ਼ਾਰ।
ਦੋ ਹਜ਼ਾਰ ਰੁਪਏ ਖਾਤਿਆਂ ਤੇ ਲੱਗ ਗਿਆ, ਹਜ਼ਾਰ ਰੁਪਈਆ ਆਇਆ ਨਹੀਂ।
ਹਜ਼ਾਰ ਰੁਪਈਆ ਆਇਆ ਨਹੀਂ। ਕਹਿੰਦੇ ਸੀ ਰਸੋਈ ਖਾ ਰਸੋਈ ਰਾਸ਼ਨ ਪਾਇਆ ਕਰਾਂਗੇ, ਕੁਝ ਨਹੀਂ ਪਾਇਆ ਉਹਨਾਂ ਨੇ ਹੂੰ ਕੋਈ ਗੱਪ।
ਜੀ। ਮਾਤਾ ਜੀ ਕਹਿ ਰਹੇ ਸੀ ਸਾ- ਸਾਡੇ ਢਾਈ ਸਾਲ ਪਏ ਆ ਹਜੇ, ਵੀ ਜਿਹੜੇ ਗਿਲੇ ਸ਼ਿਕਵੇ ਸਾਡੇ ਤਾਂ ਲੋਕਾਂ ਦੇ ਹੈਗੇ ਆ ਉਹ ਅਸੀਂ ਦੂਰ ਕਰ ਦਿਆਂਗੇ। ਲੱਗਦਾ ਕਿ ਉਹ ਗਿਲੇ ਸ਼ਿਕਵੇ
ਪਹਿਲਾਂ ਨਹੀਂ ਕਰੇ, ਹੁਣ ਕਿੱਥੋਂ ਕਰ ਦੇਣਗੇ ਬਈ ਦੂਰ?
ਜਦੋਂ ਪਹਿਲਾਂ ਹੀ ਨਹੀਂ ਕੁਛ ਪਾਇਆ ਇੰਨੇ ਵਾਅਦੇ ਕਰਕੇ। ਆ ਕਣਕ ਇਹ ਨਹੀਂ ਦਿੰਦੇ, ਜਿਹੜੀ ਪਹਿਲਾਂ ਬ- ਦਿੰਦੇ ਸੀ ਪ- ਪੈਂਤੀ ਕਿਲੋ, ਉਹ ਵੀ ਬੰਦ ਕਰਤੀ, ਤੇ ਆ ਪੰਦਰਾਂ ਕਿਲੋ ਨਾਲ ਕਿੰਨਾ ਕੁ ਟਾਈਮ ਲੰਘ ਜੂਗਾ? ਤੇ ਜਵਾਕਾਂ ਦੇ ਕਾਰਡ ਨਹੀਂ ਬਣੇ, ਦਸ ਦਸ ਸਾਲ ਹੋ ਗਏ ਵਿਆਹ ਨੂੰ, ਦੋ ਦੋ ਤਿੰਨ ਤਿੰਨ ਜਵਾਕ ਹੋ ਗਏ। ਥਰਮਲ ਵਾਲਿਆਂ ਨੂੰ ਆਂਹਦੇ ਸੀ ਪੱਕੇ ਕਰਾਂਗੇ, ਸਾਡੇ ਜਵਾਕ ਲੱਗੇ ਉਹ ਕਰੇ ਇਹ ਵਾਅਦੇ, ਉਹ ਫਿਰਦੇ ਵਿਚਾਰੇ ਜੱਬਦੇ ਦਿਹਾੜੀਆਂ ਕਰਦੇ, ਕੋਈ ਉਹਨਾਂ ਦੀ ਨਹੀਂ ਕੋਈ ਸੁਣਦਾ ਗਾ, ਵਿਚਾਰੇ ਧਰਨੇ ਵੀ ਲਾਉਂਦੇ ਆ, ਕੋਈ ਨਹੀਂ ਕਿਤੇ ਸੁਣਦਾ ਉਹਨਾਂ ਦੀ।
ਵਾਅਦੇ ਕੀਤੇ ਸੀਗੇ ਇਹ? ਮੁੱਖ ਮੰਤਰੀ ਸਾਹਿਬ ਨੇ ਆਪਣੇ ਹੋਰ ਵਾਅਦਾ ਕੀਤਾ ਸੀਗਾ ਵੀ ਅਸੀਂ ਅ, ਨੌਕਰੀਆਂ ਦੇਵਾਂਗੇ ਜਿਨ੍ਹਾਂ ਦੀ ਐਜੂਕੇਸ਼ਨ ਵਧੀਆ ਹੈਗੀ। ਤੁਹਾਡੇ ਪਿੰਡ ਦੇ ਵਿੱਚ ਤਾਂ ਤੁਹਾਡੇ ਪਰਿਵਾਰਾਂ ਦੇ ਵਿੱਚ ਕਿਸੇ ਨੂੰ ਨੌਕਰੀ ਮਿਲੀ ਹੈਗੀ?
ਨਾ ਵੀਰੇ, ਕਿਸੇ ਨੂੰ ਨਹੀਂ ਮਿਲੀ।
ਖੁੰਡਾ ਤੇ ਵਿਹਲੇ ਖੁੰਡਾ ਤੇ ਵਿਹਲੇ ਬੈਠੇ, ਕਿਹਨੂੰ ਨੌਕਰੀਆਂ ਦਿੰਦੇ ਹੈਗੇ? ਐਨੇ ਐਨੇ ਪੜ੍ਹੇ ਲਿਖੇ ਆ ਬੱਚੇ, ਬਾਰਾਂ ਬਾਰਾਂ ਪੜ੍ਹੇ ਆ, ਬੀਏ ਕੀਤੀ ਆ ਕਿਸੇ ਦੀ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੰਦੇ। ਵਾਅਦੇ ਕਰਕੇ ਮੁੱਕਰ ਜਾਂਦੇ। ਵੋਟਾਂ ਲੈਣ ਵਾਰੀ ਕੁਛ ਹੋਰ ਆ, ਵੋਟਾਂ ਪਵਾ ਕੇ ਕੁਛ ਹੋਰ ਬਣ ਜਾਂਦੇ।
ਜੇਕਰ ਅ, ਮਾਤਾ ਜੀ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ, ਤੁਹਾਡੇ ਇੱਥੇ ਉਮੀਦਵਾਰ ਨੇ, ਤੁਹਾਨੂੰ ਦੱਸ ਦਿੰਦੇ ਆ, ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਆ, ਲੱਖਾ ਸਿਧਾਣਾ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆ। ਲੱਗਦਾ ਕਿਹਨੂੰ ਤੁਸੀਂ ਚੁਣਨਾ ਚਾਹੁੰਦੇ ਹੋ? ਬੀਜੇਪੀ ਦੇ ਜਿਹੜੇ ਪਰਮਪਾਲ ਕੌਰ ਸਿੱਧੂ ਆ।
ਅਸੀਂ ਤਾਂ ਕਿਸੇ ਨੂੰ ਨਹੀਂ ਇਸ ਟਾਈਮ ਤਾਂ ਚੁਣਨਾ ਚਾਹੁੰਦੇ, ਕਿਉਂਕਿ ਵੀ ਸਰਕਾਰ ਨਾਂ ਦੀ ਚੀਜ਼ ਤੇ ਤਾਂ ਕੋਈ ਵਿਸ਼ਵਾਸ ਹੀ ਨਹੀਂ ਰਹਿ ਗਿਆ, ਸਾਰੇ ਧੋਖੇਬਾਜ਼ ਹੀ ਆ। ਜਿਹੜਾ ਵੀ ਆ ਜਾਂਦਾ ਵੋਟਾਂ ਪਵਾ ਕੇ ਕੇਰਾਂ ਬਸ ਕਹਿ ਦਿੰਦਾ ਮੈਂ ਐਂ ਕਰੂੰ ਐਂ ਕਰੂੰ, ਮੁੜ ਕੇ ਆ ਕੇ ਕੋਈ ਬਾਤ ਤਾਂ ਪੁੱਛਦਾ ਨਹੀਂ, ਆਉਂਦਾ ਤਾਂ ਕੋਈ ਹੈ ਹੀ ਨਹੀਂ। ਆਹੀ ਸੁਖਵੀਰ ਹੀ ਲਾ ਲੋ ਲੈ, ਕਿਤੇ ਆ ਕੇ ਇੱਕ ਦਿਨ ਨਹੀਂ ਪਿੰਡ 'ਚ ਖੜਾ। ਵੋਟਾਂ ਪਵਾਉਣ ਵਾਰੀ ਤਾਂ ਅਮ, ਕੁੱਤਿਆਂ ਵਾਂਗੂ ਪਿੱਛੇ ਪਿੱਛੇ ਫਿਰਦੇ ਸੀ, ਆ ਇੱਕ ਦਿਨ ਆ ਕੇ ਨਹੀਂ ਇੱਥੇ ਕਿਸੇ ਦੀ ਪੁੱਛੀ ਉਹਨੇ ਖੈਰ ਸੁੱਖ ਜਾਂ ਕਿਵੇਂ ਆ ਕੋਈ ਕਿਵੇਂ ਨਹੀਂ। ਇੱਥੇ ਜੇ ਲੜਾਈ ਵੀ ਹੁੰਦੀ ਆ ਵਿਹੜੇ ਵਿੱਚ ਜੇ ਜਾ ਕੇ ਕਹਿੰਦਾ ਵੀ ਇਹ ਕਹਿ ਦਿੰਦਾ ਮੈਂ ਤਾਂ ਜਾਣਦਾ ਹੀ ਨਹੀਂ ਕਿਸੇ ਨੂੰ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਸਾਰਿਆਂ ਨੂੰ ਜਾਣਦਾ ਸੀ, ਹੁਣ ਕਿਸੇ ਨੂੰ ਜਾਣਦਾ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਅਸੀਂ ਆਮ ਘਰ ਦੇ ਮੁੰਡੇ ਐਮਪੀ ਬਣਾਇਆ, ਐਮਐਲਏ ਬਣਾਇਆ, ਤੁਹਾਡੇ ਵਿੱਚ ਆ ਕੇ ਬੈਠਾ ਕਰਨਗੇ, ਤੁਹਾਡੇ ਨਾਲ ਦੁੱਖ ਸੁੱਖ ਪੁੱਛਿਆ ਕਰਨਗੇ, ਤੁਹਾਡੇ ਤੁਹਾਡੇ ਜਾਈ ਨਹੀਂ।
ਵੀ ਪੁੱਛੋ ਵੀਰੇ ਵੀ ਕਿਹਨੂੰ ਬਣਾਇਆ, ਸਬੂਤ ਵੀ ਦੇਣ ਸਾਨੂੰ ਵੀ ਕਿਹਨੂੰ ਨੌਕਰੀਆਂ ਤੇ ਲਵਾਇਆ ਉਹਨੇ। ਸਾਨੂੰ ਵੀ ਸਬੂਤ ਚਾਹੀਦੇ ਆ ਵੀ ਕਿਹਦੇ ਬੱਚੇ ਨੂੰ ਨੌਕਰੀ ਚੜਾਇਆ ਉਹਨਾਂ ਨੇ। ਕਹਿਣ ਨੂੰ ਤਾਂ ਕੁੱਤੇ ਵਾਂਗੂ ਭੌਂਕਦੇ ਆ ਉੱਥੇ, ਫਿਰ ਇੱਥੇ ਆ ਕੇ ਦੱਸਣ ਸਾਨੂੰ ਵੀ ਕਿਹਨੂੰ ਨੌਕਰੀ ਚੜਾਇਆ। ਸਭ ਜਿਹੜੇ ਬੱਚੇ ਪੜ੍ਹੇ ਆ ਉਹ ਫਿਰਦੇ ਆ ਵਿਚਾਰੇ ਦਿਹਾੜੀਆਂ ਕਰਦੇ। ਸਾਨੂੰ ਸਬੂਤ ਵੀ ਦੇਣ ਵੀ ਕਿਸੇ ਬੱਚੇ ਨੂੰ ਉਹਨਾਂ ਨੇ ਲਵਾਇਆ, ਅਸੀਂ ਵੀ ਮੰਨਾਂਗੇ ਵੀ ਹਾਂ ਲਵਾਇਆ। ਜਦੋਂ
ਮੁੱਖ ਮੰਤਰੀ ਸਾਹਿਬ ਮਾਤਾ ਜੀ ਇੱਕ ਗੱਲ ਇਹ ਵੀ ਕਹਿੰਦੇ ਆ ਕਿ ਸਾਨੂੰ ਤਾਂ ਢਾਈ ਸਾਲ ਹੋਇਆ ਹਜੇ ਆਇਆਂ ਨੂੰ, ਵੀ ਜਿਹੜੇ ਪਹਿਲਾਂ ਸੱਤਰ ਸਾਲ ਰਾਜ ਕਰ ਗਏ ਉਹਨਾਂ ਨਾਲ ਗਿਲੇ ਸ਼ਿਕਵੇ ਕਰ ਰਹੇ, ਸਾਨੂੰ ਤਾਂ ਢਾਈ ਸਾਲ ਹੋਇਆ।
ਬਾਦਲ ਕਣਕ ਦਿੰਦਾ ਹੀ ਰਿਹਾ ਹੈਗਾ, ਪੈਂਤੀ ਕਿਲੋ ਦਿੰਦਾ ਹੁੰਦਾ ਸੀ ਕਣਕ ਮਹੀਨੇ ਦੀ, ਫਿਰ ਸਾਰਾ ਰਾਸ਼ਨ ਪਾਣੀ ਦਿੰਦਾ ਸੀਗਾ। ਉਦੋਂ ਬਾਅਦ ਆ ਸਾਰਾ ਕੁਝ ਬੰਦ ਹੋਇਆ ਹੈਗਾ। ਜਿਹਦੇ ਇਹਦੀ ਰਾਜ ਆ ਗਿਆ ਰਾਜੇ ਦਾ, ਉਦੋਂ ਬੰਦ ਹੋ ਗਈ ਕਣਕ ਜਿਹੜੀ ਪੈਂਤੀ ਕਿਲੋ ਹੁੰਦੀ ਸੀ, ਬਾਦਲ ਨੇ ਦਿੱਤੀ ਸੀ, ਇਹਨੇ ਬੰਦ ਕਰਤੀ ਹੈ।
ਕਾਂਗਰਸ ਦੇ ਰਾਜ ਦੇ ਵਿੱਚ ਬੰਦ ਹੋ ਗਈ।
ਹਾਂ, ਕਾਂਗਰਸ ਦੇ ਰਾਜ 'ਚ ਬੰਦ ਹੋਈ ਹੈ ਪੈਂਤੀ ਕਿਲੋ, ਪਹਿਲਾਂ ਮਿਲਦੀ ਸੀਗੀ।
ਹੁਣ ਕਿੰਨੀ ਮਿਲਦੀ ਆ?
ਹੁਣ ਪੰਦਰਾਂ ਕਿਲੋ। ਪੰਦਰਾਂ ਕਿਲੋ ਨਾਲ ਦੇਖ ਲਓ ਕਿੰਨਾ ਕੁ ਟਾਈਮ ਲੰਘਦਾ ਹੈਗਾ।
ਜਿਹਦੇ ਘਰੇ ਦਸ ਜਾਣੇ ਖਾਣ ਵਾਲੇ, ਉਹ ਪੰਦਰਾਂ ਕਿਲੋ ਕਣਕ ਨਾਲ ਕੀ ਕਰ ਲੂ?
ਜੀ ਜੀ ਜੀ। ਆਪਾਂ ਅੱਗੇ ਜਾ ਕੇ ਗੱਲਬਾਤ ਕਰਦੇ ਆਂ ਵੀ।
ਕਣਕ ਦੇ ਰੇਟ ਉੱਤੋਂ ਉੱਤੋਂ ਕਣਕ ਦੇ ਰੇਟ ਵਧਾਈ ਜਾਂਦੇ ਆ, ਤੂੜੀ ਦੇ ਰੇਟ ਵਧਾਈ ਜਾਂਦੇ ਆ। ਚਾਰ ਹਜ਼ਾਰ ਨੂੰ ਕੋਈ ਲੈ ਲੂਗਾ ਕੋਈ ਤੂੜੀ? ਦਸ ਹਜ਼ਾਰ ਦੀ ਬਣਦੀ ਆ ਲੈ ਤੂੜੀ। ਇੰਨੇ ਤੂੜੀ ਮਹਿੰਗੀ ਆ, ਕੌਣ ਲੈ ਲੂਗਾ ਕੋਈ ਗਰੀਬ ਤੂੜੀ ਜਾਂ ਕੋਈ ਕਣਕ ਲੈ ਲੂਗਾ ਇੰਨੀ ਮਹਿੰਗੀ? ਉੱਤੋਂ ਕਣਕਾਂ ਦੇ ਰੇਟ ਆ, ਤੂੜੀ ਦੇ ਰੇਟ ਆ। ਗਰੀਬਾਂ ਬਾਰੇ ਤਾਂ ਕੁਝ ਕਰਦੇ ਨਹੀਂ, ਜ਼ਿਮੀਂਦਾਰਾਂ ਬਾਰੇ ਆ ਬਸ ਵੱਧ ਕਰ ਦੇਣ ਘੱਟ ਕਰ ਦੇਣ।
ਤੁਹਾਡੇ ਨਾਲ ਵਾਅਦੇ ਤਾਂ ਕਰਦੇ ਹੋਣਗੇ ਵੋਟਾਂ ਤੋਂ ਪਹਿਲਾਂ ਆ ਕੇ?
ਵਾਅਦੇ ਤਾਂ ਬਥੇਰੇ ਕਰਦੇ ਆ, ਕੋਈ ਪੂਰਾ ਵੀ ਕਰੇ ਵਾਅਦਾ। ਵਾਅਦੇ ਤਾਂ ਬਸ ਵੋਟਾਂ ਲੈਣ ਦੇ ਮਾਰੇ ਵਾਅਦੇ ਕਰੀ ਜਾਂਦੇ ਰਹਿੰਦੇ ਆ, ਪੂਰਾ ਬਾਅਦ ਚ ਤਾਂ ਕੋਈ ਆ ਕੇ ਬਾਤ ਪੁੱਛਦਾ ਹੀ ਨਹੀਂ। ਕੇਰਾਂ ਆਉਂਦੇ ਆ ਬਸ ਵੋਟਾਂ ਲੈ ਕੇ ਜੇ ਮੁੜ
ਹੁਣ ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੇ ਕੋਲੇ ਉਮੀਦਵਾਰ ਆਉਣਗੇ, ਜਿਹੜੇ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਐਲਾਨ ਕੀਤੇ ਆ, ਤੁਸੀਂ ਫਿਰ ਉਹਨਾਂ ਨੂੰ ਕੀ ਸਵਾਲ ਕਰੋਗੇ ਉੱਥੇ ਜਦੋਂ ਤੁਹਾਡੇ ਕੋਲੇ ਆਉਣਗੇ?
ਅਸੀਂ ਤਾਂ ਵੋਟ ਕਿਸੇ ਨੂੰ ਨਹੀਂ ਪਾਉਂਦੇਗੇ। ਜਦੋਂ ਸਾਡੀ ਕੋਈ ਗਰੀਬਾਂ ਦੀ ਨਹੀਂ ਸੁਣਦਾ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇਗੇ। ਜੇ ਵੋਟ ਪਾਵਾਂਗੇ, ਜਦੋਂ ਸਾਡਾ ਕੋਈ ਕੰਮ ਨਹੀਂ ਕਰਦਾ, ਅਸੀਂ ਤਾਂ ਪੈਸੇ ਲਵਾਂਗੇ ਫਿਰ ਵੋਟਾਂ ਪਾਵਾਂਗੇ। ਵੋਟਾਂ ਦੇ ਪੈਸੇ ਲਵਾਂਗੇ। ਅਸੀਂ ਤਾਂ ਕੋਈ ਪਾਰਟੀ ਆਵੇ, ਅਸੀਂ ਤਾਂ ਉਸੇ ਤੋਂ ਪੈਸੇ ਲੈ ਕੇ ਵੋਟ ਪਾਵਾਂਗੇ, ਨਹੀਂ ਅਸੀਂ ਵੋਟ ਹੀ ਨਹੀਂ ਪਾਉਣੀ। ਨਾ ਸਾਡਾ ਨਰੇਗਾ ਦਾ ਕੰਮ ਆ, ਇਹ ਨਹੀਂ ਸਾਡਾ ਸਹੀ ਚੱਲਦਾ। ਛੇ ਦਿਨ ਲਵਾ ਲੈਂਦੇ ਆ, ਤਿੰਨ ਮਹੀਨੇ ਬੰਦ ਆ, ਮਹੀਨਾ ਬੰਦ ਆ, ਅਸੀਂ ਭੁੱਖੇ ਮਰਦੇ ਆ ਸਭ।
ਜਿਹੜੇ ਤੁਸੀਂ ਫਿਰ ਹਫਤਾ ਲਾਉਣੇ, ਉਹਦੇ ਰੁਪਈਏ ਖਾਤੇ 'ਚ ਆ ਜਾਂਦੇ ਕਿ ਉਹ ਵੀ ਰੋਕ ਦਿੱਤੇ ਜਾਂਦੇ ਆ?
ਆ ਵਿੱਚੋਂ ਕੋਈ ਗਾ- ਚਾਰ ਦਿਨ ਲਾਉਣੇ ਆ, ਕੋਈ ਵਿੱਚ ਮਜਬੂਰੀ ਹੋ ਜਾਂਦੀ ਆ, ਰਹਿ ਪੈਨੇ ਆ, ਕੋਈ ਪੈਸੇ ਨਹੀਂ ਆਉਂਦੇ, ਚੱਜ ਨਾਲ ਵਾਸਤਾ ਨਹੀਂ। ਅਸੀਂ ਤਾਂ ਸਭ ਭੁੱਖੇ ਮਰਦੇ ਆ ਭਾਵੇਂ ਗਰੀਬ ਤਾਂ। ਹਾਂ।
ਮਾਤਾ ਜੀ, ਹਜ਼ਾਰ ਹਜ਼ਾਰ ਰੁਪਈਆ ਆ ਗਿਆ ਜਿਹੜਾ ਖਾਤੇ ਦੇ ਵਿੱਚ ਕਿਹਾ ਸੀ?
ਸਾਨੂੰ ਤਾਂ ਪੰਜ ਹਜ਼ਾਰ ਆ ਗਿਆ, ਹਜ਼ਾਰ ਦੇ ਥਾਂ ਤੇ।
ਅੱਛਾ ਜੀ।
ਹੋਰ ਫਿਰ ਸਾਡਾ ਪਾਉਂਦੇ ਨਹੀਂ ਬਾਈ, ਕਿਸੇ ਨੂੰ ਨਹੀਂ ਪਾਉਂਦੇ ਇਸ ਤਾਂ।
ਫਿਰ ਵੋਟਾਂ ਹੁਣ ਦੁਬਾਰੇ ਫੇਰ ਆ ਗਈਆਂ।
ਨਾ ਅਸੀਂ ਅੱਜ ਪਾਗੇ ਨਾ ਕੱਲ ਪਾਗੇ ਵੋਟ, ਚੁੱਲ੍ਹੇ 'ਚ ਮਚਾਵਾਂਗੇ। ਨਾ ਅਸੀਂ ਵੋਟ ਪਾਗੇ ਨਾ ਸਾਨੂੰ ਸਾਡੇ ਆਉਣ ਤੇ ਨਹੀਂ ਡਾਂਗ ਪਾ ਸਾਡੇ ਤਾਂ ਕੋਲੇ।
ਜੀ ਹਾਂਜੀ ਹਾਂਜੀ ਮਾਤਾ ਜੀ।
ਪੰਦਰਾਂ ਬਾਰੀ ਮੇਰੇ ਫੋਟੋਆਂ ਗਈਆਂ। ਅੱਛਾ, ਅਸੀਂ ਦਾਦੀ ਪੁੱਤ ਗੱਡੀ ਅਮ, ਛੱਤ ਥੱਲੇ ਆ ਗਏ ਸੀ, ਫੋਟੋਆਂ ਭੇਜੀਆਂ। ਮੈਂ ਕਿਹਾ ਮੈਂ ਉਹ ਫੋਟੋਆਂ ਦਾ ਨਾ ਫੇਰ ਭੇਜੀਆਂ, ਫੇਰ ਨਾ ਮੁੜ ਕੇ ਆਏ। ਕਿਉਂ ਕਿ ਤੂੰ ਚਾ- ਅੱਛਾ, ਅਸੀਂ ਗੋਹੇ ਕੂੜ ਕਰਕੇ ਪਾਇਆ, ਇਹਨਾਂ ਨੇ ਸਾਨੂੰ ਥੋੜੇ ਦਿੱਤਾ। ਇਹ ਵੋਟਾਂ ਲੈਣ ਆਉਣਗੇ ਹੁਣ, ਇਹਨਾਂ ਸ਼ਰਮ ਨਹੀਂ ਆਊਗੀ ਹੈ? ਅਬ ਅਸੀਂ ਵੀਹ ਵੀਹ ਹਜ਼ਾਰ ਵੋਟ ਦਾ ਲਵਾਂਗੇ, ਨਹੀਂ ਡਾਂਗ ਸਰਾਣੇ ਪਈ ਹੈ ਕੌਲੇ ਨਾਲ ਸਾਡੇ ਪਿੰਡ ਚ ਨਾ ਵੜਨ। ਉਹ ਚੱਕਾ ਤੇ ਭੁੱਚੋ ਵਾਲੀ ਨੇ ਕੀ ਕਰਤਾ? ਜੇ ਅਸੀਂ ਜਾਂਦੇ ਹਾਂ, ਕਿੱਥੇ ਗਿਆ? ਫਲਾਣੇ ਪਿੰਡ ਗਿਆ, ਫਲਾਣੇ ਪਿੰਡ ਗਿਆ, ਤੇ ਉਹ ਅੰਦਰੋਂ ਬਾਹਰ ਤਾਂ ਨਿਕਲ ਬਹਿ ਤਾਂ ਸਾਡੇ ਦੇ। ਕਿਉਂ ਕਿ ਲੁਕੋਏ ਆ? ਕਾਹਤੋਂ ਲੁਕੋਏ ਆ ਉਹ ਹਜ਼ਾਰ ਹਜ਼ਾਰ ਰੁਪਏ?
ਉਹ ਤਾਂ ਕਹਿੰਦੇ ਬੇਬੇ ਅਸੀਂ ਦੇਵਾਂਗੇ, ਤੁਹਾਡੇ ਪੋਤਾ ਤੁਹਾਨੂੰ ਰੁਪਈਏ ਦੇਵਾਂਗੇ ਕਹਿੰਦੇ।
ਕਹੋ ਕਿੱਦੇ ਦੇਣਗੇ ਜੇ ਅਸੀਂ ਮਰ ਗਏ? ਉਹਦੇ ਉਹਦੇ ਸਿਵਾ ਚ ਸਿਵਾ ਉੱਥੇ ਸਿਵਾ ਤੇ ਢੇਰੀ ਤੇ ਧਰਿਆ ਹੁਣ ਅਸੀਂ ਚੱਕ ਦਾਂਗੀਆਂ। ਮਗਰ ਭਾਂਡੇ ਭਰਨ ਵਾਲਿਆਂ ਨੂੰ ਵੀ ਦੇਣੇ ਕਿਸੇ ਨੇ ਨਾ, ਜੇ ਸਾਨੂੰ ਘਰਾਂ ਨੇ ਨੀ ਦਿੱਤੇ। ਫੋਟੋਆਂ ਫੜਾਇਆ ਜੀ ਮੈਂ ਸੱਤ ਸੱਤ ਮੈਂ ਤੇ ਮੇਰੇ ਪੁੱਤ ਆ ਗਏ ਸੀ, ਫਿਰ ਮੇਰੀ ਪੋਤੀ ਡਿੱਗੀ। ਕਿਸੇ ਗੱਲ ਵਾਸਤੇ ਗਿੱਦੜ ਚਿੱਠੀ ਤਾਂ ਕੋਈ ਸੁਣਦਾ ਨਹੀਂ, ਤੇ ਆਜੋ ਵੋਟਾਂ ਨੂੰ, ਆਜੋ ਵੋਟਾਂ ਨੂੰ।
ਤੁਹਾਡੀ ਸੁਣਵਾ- ਸੁਣਵਾਈ ਹੋਈ ਨਹੀਂ ਫਿਰ ਉਸ ਚੀਜ਼ ਦੀ?
ਨਾ ਨਾ ਨਾ, ਜੱਕਾ ਵੀ ਚਾਰ ਵਾਰੀ ਫੋਟੋਆਂ ਭੇਜਤੀਆਂ ਮੈਂ, ਚਾਰ ਵਾਰ।
ਘਰ ਦੀਆਂ ਫੋਟੋਆਂ?
ਹਾਂ, ਘਰ ਦੀਆਂ। ਫਿਰ ਮੈਂ ਆ ਮੇਰੀ ਨੂੰਹ ਬੈਠੀ, ਅਸੀਂ ਪਿੰਡ ਚ ਪੁੱਛ ਲਿਆ ਕਿ ਗੋਹਾ ਕੂੜੇ ਚੱਕ ਕੇ ਪੁ- ਹੁਣ ਤਾਂ ਤੁਹਾਡੇ ਪੱਥਰ ਲੱਗਿਆ, ਹੁਣ ਤਾਂ ਤੁਹਾਡੇ ਪਲਾਸਟਰ ਕਰਿਆ। ਫਿਰ ਅਸੀਂ ਗੋਹਾ ਕੂੜੇ ਚੱਕ ਕੇ ਵਿਆਜ ਤੇ ਲਾ ਕੇ ਫੇਰ ਹੀ ਚੱਕੇ ਆ। ਹਾਏ ਮੈਂ ਫਿਰ ਸਾਨੂੰ ਸਰਕਾਰ ਨੇ ਦਿੱਤੇ ਆ। ਲੋਕਾਂ ਦੇ ਪਿੰਡ ਦੋ ਦੋ ਤਿੰਨ ਤਿੰਨ ਲੱਖ ਆਉਂਦਾ ਹੀ ਨਹੀਂ ਦੇ ਸਕਦੇ। ਅੱਜ ਤਾਂ ਹੁਣ ਭੇਜ ਦਿੰਦੇ ਫਲਾਨੇ ਵਗ ਜਾਓ, ਢਿਮਕੇ ਵਗ ਜਾਓ। ਕਿਉਂ?
ਐਡੇ ਜਿਹੇ ਹੈਗੇ, ਕਿੱਡੇ ਕੁ ਹੈਗੇ ਨੇ ਮਤਲਬ।
ਮਤਲਬ ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਮੰਤਰੀ ਆਉਂਦਾ ਜਾਂ ਐਮਐਲਏ ਆਉਂਦਾ ਭੈਣੇ, ਤੁਹਾਨੂੰ ਫਿਰ ਮਿਲਣ ਦੇ ਦਿੰਦੇ ਉਹਨਾਂ ਦੇ ਨਾਲ?
ਨਾ ਵੀਰੇ, ਸਾਨੂੰ ਕੋਈ ਮੂਹਰੇ ਹੋਣ ਹੀ ਨਹੀਂ ਦਿੰਦਾ। ਆਪ ਹੀ ਚਮਚੇ ਮੂਹਰੇ ਹੋ ਜਾਂਦੇ ਹੈਗੇ, ਜਿਹੜੇ ਪਿੰਡ ਦੇ ਹੁੰਦੇ ਆ ਉਹ ਚਮਚੇ ਆਪ ਹੀ ਮੂਹਰੇ ਹੋ ਜਾਂਦੇ। ਸਾਨੂੰ ਕਹਿੰਦੇ ਹੁੰਦੇ ਆ ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਅਸੀਂ ਗੱਲ ਕਰਦੇ ਆ। ਸਾਨੂੰ ਕੋਈ ਗੱਲ ਕਰਨ ਹੀ ਨਹੀਂ ਦਿੰਦਾ ਗਾ।
ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਉਹਨਾਂ ਦੇ ਨਾਲ?
ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਵੀਰੇ। ਅਸੀਂ ਬਹੁਤ ਆਪਦਾ ਵੀ ਘਰਾਂ ਦੀਆਂ ਪ੍ਰੋਬਲਮਾਂ ਦੱਸਣਾ ਚਾਹੁੰਦੇ ਆ ਵੀ ਸਾਨੂੰ ਆਹ ਆਹ, ਪਰ ਸਾਨੂੰ ਅੱਗੇ ਹੋਣ ਨਹੀਂ ਦਿੰਦੇ।
ਕਿਉਂ ਨਹੀਂ ਹੋਣ ਦਿੰਦੇ, ਕੀ ਕਾਰਨ ਲੱਗਦਾ ਤੁਹਾਨੂੰ?
ਉਹ ਫਿਰ ਆਪ ਚਮਚੇ ਹੁੰਦੇ ਆ, ਆਪ ਖਾਣਾ ਹੁੰਦਾ ਉਹਨਾਂ ਨੇ ਮੂਹਰੇ, ਫਿਰ ਸਾਡੇ ਵਰਗਿਆਂ ਨੂੰ ਕਿੱਥੇ ਮੂਹਰੇ ਹੋਣ ਦਿੰਦੇ ਆ ਫਿਰ ਆ।
ਆਪਣੇ ਨਰੇਗਾ ਦੀ ਗੱਲ ਕਰ ਲਈਏ, ਕਿੰਨੇ ਦਿਨ ਕੰਮ ਚੱਲਦਾ ਮਹੀਨੇ ਦੇ ਵਿੱਚ ਨਰੇਗਾ ਦਾ?
ਵੀਰੇ ਸੀ ਦਿਨ ਹੀ ਚੱਲਦਾ, ਉਦੋਂ ਬਾਅਦ ਐ ਨਹੀਂ ਪਤਾ ਤਿੰਨ ਮਹੀਨੇ ਨਾ ਚਲਾਉਣ, ਐ ਨਹੀਂ ਪਤਾ ਵੀ ਸਾਲ ਭਾਰੀ ਨਾ ਚਲਾਉਣ।
ਹੂੰ
ਬਸ ਇਹ ਦਿਨ ਹੀ ਲਵਾਉਂਦੇ ਆ ਸਾਡੇ, ਉਹ ਵੀ ਮਸਾਂ ਲਵਾਉਂਦੇ ਆ।
ਉਹ ਵੀ ਰੋ ਪਿੱਟ ਕੇ ਜਦੋਂ ਰੌਲਾ ਪਾਉਨੇ ਆਗੇ ਵੀ ਸਾਡਾ ਕੰਮ ਕਾਹਤੋਂ ਨਹੀਂ ਚੱਲਦਾ ਭਾਈ, ਸਾਡਾ ਕੰਮ ਕਢਾਓ, ਫੇਰ ਚਲਾਉਂਦੇ ਆਗੇ, ਤੇ ਨਹੀਂ ਕੋਈ ਨਹੀਂ ਚਲਾਉਂਦਾ ਕੰਮ ਭਾਈ, ਇਸ ਤੋਂ ਜਮਾ ਬਸ ਭੁੱਖੀ ਆ।
ਬਾਪੂ ਜੀ, ਫਿਰ ਨਰੇ- ਜਿਵੇਂ ਕਿੰਨੇ ਘੰਟੇ ਕੰਮ ਕਰਦੇ ਹੋ ਨਰੇਗਾ ਦੇ ਵਿੱਚ?
ਨਰੇਗਾ ਵਿੱਚ ਜੀ ਅਸੀਂ ਕਰ ਦਿਆਂਗੇ, ਅੱਠ ਵਜੇ ਅਸੀਂ ਹਾਈ ਲੱਗ ਜਾਂਦੀ ਹੈ ਤੇ ਪੰਜ ਵਜੇ ਤੱਕ ਛੁੱਟੀ ਹੈ।
ਜਿਹੜੀ ਤੁਹਾਡੀ ਦਿਹਾੜੀ ਲੱਗਦੀ ਹੈ, ਰੁਪਈਏ ਵਧੀਆ ਮਿਲ ਜਾਂਦਾ ਕਿ ਰੋਕ ਵੀ ਲੈਂਦੇ ਆ?
ਕਿਤੇ ਐਂ ਤਾਂ ਲੇਟ ਫੇਟ ਤਾਂ ਹੋ ਜਾਂਦੇ ਆ ਜੀ ਤੇ ਮਿਲ ਜਾਂਦੇ ਆ।
ਹੂੰ
ਕੋਈ ਸੈਕਟਰੀ ਦੇ ਸਾਰੇ ਹੁੰਦੇ ਆ, ਸੈਕਟਰੀ ਪਾਓ ਤਾਂ ਫੇਰ ਹੀ ਹੈ।
ਹੂੰ
ਜੇ ਸੈਕਟਰੀ ਨੇ ਪਾਤੇ ਤਾਂ ਛੇਤੀ ਆ ਜਾਣਗੇ, ਜੇ ਨਾ ਪਾਏ ਤਾਂ ਫਿਰ ਮਗਰੋਂ ਆ ਜਾਣਗੇ।
ਬਾਪੂ ਜੀ, ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਬੀਬੀਆਂ ਖੋਸਾ ਆ ਗਿਆ।
ਉਹ ਤਾਂ ਪੰਜ ਪੰਜ ਹਜ਼ਾਰ ਪਤਾ ਬੀਬੀਆਂ ਨੂੰ। ਹਾਂ, ਬੀਬੀਆਂ ਤਾਂ ਬੇਚਾਰੀਆਂ ਹੱਸਦੀਆਂ ਫਿਰਦੀਆਂ। ਹੂੰ, ਬੀਬੀਆਂ ਤਾਂ ਉਹਨੂੰ ਰੋਂਦੀਆਂ ਹੈਂ ਵੀ ਪਾ ਕਰਕੇ ਬੈਦੇ ਕੋਈ ਵੀ ਨਹੀਂ ਜਵਾਕਾਂ ਦਾ ਪੂਰਾ ਕੀਤੇ ਨੇ।
ਹਾਂ
ਤੇ ਵੋਟਾਂ ਨੂੰ ਪਾ ਦੇ ਫੇਰ ਦਿੰਨੇ ਆ ਵੋਟਾਂ ਇਹਨੂੰ।
ਆ ਲੋਕ ਸਭਾ ਚੋਣਾਂ ਹੁਣ ਫੇਰ ਆ ਗਈਆਂ।
ਹਾਂ, ਤੇ ਹੁਣ ਦੇਵਾਂਗੇ ਇਹਨੂੰ ਵੋਟਾਂ, ਪਾਵਾਂਗੇ ਨਾ। ਹਾਂ,
ਦੱਬ ਕੇ ਬੋਲ ਬਾਬਾ।
ਦੱਬ ਕੇ ਵੋਟ ਦਿਆਂਗੇ, ਆਪਾਂ ਨੂੰ ਕੋਈ ਝੇ ਪੈ ਗਈ ਇਹਨਾਂ ਦੀ ਹੈ ਸਾਰਾ।
ਜਿਹੜੇ ਤੁਹਾਨੂੰ ਪੱਚੀ ਸੌ ਕਿਹਾ ਸੀ ਜਾਂ ਹਜ਼ਾਰ ਰੁਪਏ ਦੀ ਗੱਲ ਕੀਤੀ ਆ, ਪੈਨਸ਼ਨ ਦਾ ਕਰਤਾ, ਉਹ ਮਿਲਦਾ?
ਨਾ ਜੀ, ਇਹ ਕਿੱਥੇ, ਉਹਦਾ ਸੱਤ ਸੌ ਮੰਗ, ਸੱਤ ਸੌ ਵੀ ਖੋਹਦੇ ਨੇਗੇ।
ਅੱਛਾ, ਉਹ ਉਹ ਵੀ ਖੋਹਦੇ ਆ?
ਤੇ ਹੋਰ ਇਹਦਾ ਕੁਝ ਨਹੀਂ ਕੀਤਾ ਇਹਦਾ, ਠੱਗ ਆ ਜਾਂ ਪੱਕਾ। ਕਿੱਥੇ ਪੰਜ
ਪੱਚੀ ਪੱਚੀ ਦਿਨ ਲੇਟ ਆਉਂਦੀ ਹੈ ਪੈਨਸ਼ਨ।
ਹੈ ਜੀ?
ਵੀਹ ਵੀਹ ਪੱਚੀ ਪੱਚੀ ਦਿਨ ਲੇਟ ਆਉਂਦੀ ਹੈ ਪੈਨਸ਼ਨ।
ਅੱਛਾ ਜੀ।
ਹਾਂ।
ਮਹੀਨਾ ਟੱਪ ਕੇ?
ਹਾਂ, ਮਹੀਨਾ ਟੱਪ ਕੇ। ਕਦੇ ਤਾਂ ਵੀਹ ਤਰੀਕ ਨੂੰ ਭੇਜ ਦਿੰਦੇ ਆ, ਕਦੇ ਪੱਚੀ ਨੂੰ ਭੇਜ ਦਿੰਦੇ ਨੇ, ਐਂ ਭੇਜਦੇ ਆ। ਹਾਂ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਮੈਂ ਆਮ ਘਰਾਂ ਦਾ ਮੁੰਡਾ ਹਾਂ, ਆਮ ਘਰ ਦੇ ਵਿੱਚ ਉੱਠਿਆ ਹੋਇਆ, ਤੁਹਾਡੇ ਘਰਾਂ ਦੇ ਵਿੱਚ ਉੱਠਿਆ ਹੋਇਆ, ਮੈਂ ਆਮ ਲੋਕਾਂ ਦੀ ਆਵਾਜ਼ ਬਣੂੰਗਾ, ਉਹਨਾਂ ਦੇ ਵਿੱਚ ਆ ਕੇ ਬੈਠਾ ਕਰੂੰਗਾ। ਜਿਹੜੇ ਐਮਐਲਏ ਬਣੇ ਨੇ ਇੱਥੋਂ ਦੇ, ਤੁਹਾਡੇ ਵਿੱਚ ਆ ਕੇ ਬੈਠੇ ਨੇ ਕਦੇ?
ਤੇ ਆਦਾ ਸੀ ਮੈਂ ਘਰੇ ਜਾ ਜਾ ਕੇ ਪੈਨਸ਼ਨਾਂ ਦੇਊਂਗਾ, ਕੋਈ ਕਿਸੇ ਨੂੰ ਪੈਨਸ਼ਨ ਘਰੇ ਨਹੀਂ, ਸਮਾਂ ਲੇਟ ਕਰਦੇ ਆ ਦੋ ਦੋ ਡੂਢ ਡੂਢ ਮਹੀਨਾ।
ਹੂੰ ਜੀ।
ਸਾਡੀ ਕੋਈ ਗਰੀਬਾਂ ਦੀ ਆਵਾਜ਼ ਤਾਂ ਖੋਹ ਲੈਂਦੇ ਆ, ਸਾਨੂੰ ਤਾਂ ਜਮਾ ਨਹੀਂ ਬੋਲਣ ਦਿੰਦੇ, ਆਪਦੀ ਮਰਜ਼ੀ ਨਾਲ ਤੁਰੇ ਫਿਰਦੇ ਆ ਮੌਜ ਨਾਲ।
ਨਹੀਂ, ਹੁਣ ਲੋਕ ਸਭਾ ਵੋਟਾਂ ਫੇਰ ਆ ਗਈਆਂ, ਤੁਹਾਡੇ ਕੋਲੇ ਵੋਟਾਂ ਦੇ ਲਈ ਆਉਣਗੇ, ਫਿਰ ਤੁਹਾਡੇ ਕੀ ਸਵਾਲ ਹੋਣਗੇ ਉਹਨਾਂ ਨੂੰ?
ਸਾਨੂੰ ਤਾਂ ਜਿਹੜਾ ਚੰਗੇ ਸਮਝਦਾ ਉਹਨੂੰ ਪਾਵਾਂਗੇ, ਜਿਹੜਾ ਚੰਗੇ ਸਮਝਦਾ ਸਾਨੂੰ ਉਹਨੂੰ ਪਾਵਾਂਗੇ। ਹੁਣ ਇਹਨਾਂ ਨੂੰ ਤਾਂ ਅਸੀਂ ਜਮਾ ਹੀ ਨਹੀਂ ਪਾਉਂਦੇ, ਇਹਨਾਂ ਤਾਂ ਜਮਾ ਨਹੀਂ, ਵੋਟਾਂ ਇੱਕ ਵੀ ਨਹੀਂ ਦਿੰਦੇ ਇਹਨੂੰ।
ਕਿਹਨਾਂ ਨੂੰ ਜੀ?
ਆਪਣਾ ਜਿਹੜਾ ਆਮ ਪਾਰਟੀ ਵਾਲੇ ਆ, ਇਹਨਾਂ ਨੂੰ ਦਿੰਦੇ ਨਹੀਂ ਵੋਟ। ਸਾਡਾ ਵਾਅਦਾ ਨਹੀਂ ਕਰਿਆ ਪੂਰਾ ਕੋਈ ਇਹਨਾਂ ਨੇ।
ਜਿਹੜੇ ਵਾਅਦੇ ਕੀਤੇ ਸੀਗੇ ਤੁਹਾਡੇ ਨਾਲ, ਉਹਨਾਂ ਦੇ ਵਿੱਚੋਂ ਕੋਈ ਇੱਕ ਵੀ ਵਾਅਦਾ ਪੂਰਾ ਹੋਇਆਗਾ?
ਕਰਿਆ ਇੱਕ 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 ਵਾਅਦਾ ਵੀ ਨਹੀਂ ਪੂਰਾ ਕਰਿਆ ਸਾਡਾ। ਕਹੇ ਕਹਿਆ ਬੜਾ ਕੁਛ ਹੈ ਤੇ ਸਗੋਂ ਮੈਂ ਕੱਟੀ ਹੀ ਜਾਂਦੇ ਆ ਵਿੱਚੋਂ ਹਾਂ ਤੇ
ਜੀ। ਜੀ। ਮਾਤਾ ਜੀ, ਤੁਹਾਨੂੰ ਮਿਲ ਗਿਆ ਹਜ਼ਾਰ ਰੁਪਿਆ?
ਨਾ ਜੀ ਨਾ, ਨਾ ਸਾਨੂੰ ਕਿੱਥੋਂ, ਅਸੀਂ ਤਾਂ ਝਾਕਦੇ ਆ, ਅੰਨੇ ਮੂਰੇ ਕੰਮ ਕਰਦੇ ਆ, ਕੁਝ ਨਹੀਂ ਮਿਲਦਾ ਹੈ। ਐਨਕਾਂ ਲੱਗੀਆਂ, ਧੁੱਪੇ ਮਰਦੇ ਆ, ਨਾ ਕੋਈ ਦਿਸਦਾ ਨਾ ਭਾਲਦਾ, ਡਿੱਗਦੇ ਪੈਂਦੇ ਹੁੰਦੇ ਆ।
ਫਿਰ ਆਏ ਨਹੀਂ ਜੀ ਕਰਦਾ ਚਲੋ ਘਰੇ ਬੈਠ ਗਏ ਹੁਣ ਆਪਾਂ, ਦੀਂਦਾ ਨਹੀਂ ਕੁਛ।
ਤੇ ਬੈਠਾ ਕੀ ਕਰਕੇ ਖਾਜੇ ਕਿੱਥੋਂ? ਜੇ ਖਾਣ ਨੂੰ ਕੋਈ ਦਿੰਦਾ, ਪੁੱਤ ਤੇ Punjab ਦੇ ਬੱਚੇ ਪਾਲਦੇ, ਸਾਨੂੰ ਬੁੱਢਿਆਂ ਨੂੰ ਕੌਣ ਦਿੰਦਾ ਹੈ? ਤੇ ਆ ਹਾਰ ਕੇ ਇੱਥੇ ਟੋਆਂ 'ਚ ਡਿੱਗਦੇ ਫਿਰਦੇ ਆ। ਕੀ ਕਰਕੇ ਸਾਨੂੰ ਕੁਝ ਨਹੀਂ ਮਿਲਦਾ। ਬਿਨਾਂ ਪਿਲਸਣ ਵੀ ਸਾਨੂੰ ਡੂਢ ਮਹੀਨੇ ਤੋਂ ਮਿਲਦੀ ਹੈ।
ਮਹੀਨੇ ਬਾਅਦ ਪੈਨਸ਼ਨ ਵੀ ਨਹੀਂ ਮਿਲਦੀ?
ਹਾਂ, ਮਿਲਦੀ ਨਹੀਂ, ਨਹੀਂ ਮਿਲਦੀ ਡੂਢ ਮਹੀਨੇ ਤੋਂ। ਉਧਰ ਨੂੰ ਦਾਰੂ ਬੰਨਿਓ ਤਰਸਦੇ ਆਪਾਂ, ਬੁੜਾ ਮਰ ਜੇ ਬਿਨਾਂ ਦਾਰੂ ਤੋਂ ਹੈ। ਤੇ ਕੁਛ ਨਹੀਂ ਹੈਗਾ ਬਣਦਾ, ਡੱਕਾ ਨਹੀਂ ਜੀ। ਨਾ ਸਾਡੇ ਵਾਅਦੇ ਪੂਰੇ ਕਰੇ ਨਾ ਸਾਨੂੰ ਕੁਛ ਮਿਲਦਾ। ਦਾਲ ਤੇਲ ਵੀ ਕੁਛ ਅੱਗੇ ਦਿੰਦੇ ਲੋਕਾਂ ਨੂੰ, ਇੱਧਰਲੇ ਪਾਸੇ ਦੇ ਜਾਂ ਸਾਨੂੰ ਕੁਛ ਵੀ ਨਹੀਂ ਮਿਲਦਾ ਡੱਕਾ। ਇੱਕ ਆ ਕਣਕ ਪੰਜ ਕਿਲੋ ਦਾ, ਪੰਜ ਕਿਲੋ ਦਾ ਤਾਂ ਜਵਾਕ ਨਹੀਂ ਫਿਰਦਾ ਹੈ ਬਿਲਕੁਲ। ਤੇ ਅਸੀਂ ਹੁਣ ਕੀ ਖਾਜੇ?
ਨਹੀਂ, ਤੁਹਾਨੂੰ ਹੁਣ ਪੰਜ ਕਿਲੋ ਕਣਕ ਮਿਲਦੀ ਆ?
ਪੰਜ ਕਿਲੋ ਮਹੀਨੇ ਦੀ, ਤਿੰਨ ਮਹੀਨਿਆਂ ਤੋਂ ਪੰਦਰਾਂ ਕਿਲੋ ਦਿੰਦੇ ਆ। ਤੇ ਮੈਨੂੰ ਐ ਦੱਸੋ ਵੀ ਖਾਜੇ ਕੀ?
ਅੱਛਾ, ਤਿੰਨ ਮਹੀਨੇ ਦਾ ਪੰਦਰਾਂ ਕਿਲੋ ਦਿੰਦੇ ਆ।
ਹਾਂ।
ਪਹਿਲਾਂ ਕਿੰਨੀ ਮਿਲਦੀ ਹੁੰਦੀ? ਪਹਿਲਾਂ ਪਹਿਲਾਂ ਕਿੰਨੀ ਮਿਲਦੀ ਸੀ?
ਆ ਦਸ ਇਹਨੂੰ
ਗੱਟੇ ਮਿਲਦੇ ਹੁੰਦੇ ਸੀ, ਗੱਟੇ ਪੰਜ ਪੰਜ ਗੱਟੇ ਇਕੱਠੇ ਆ ਜਾਂਦੇ ਹੁੰਦੇ ਸੀ ਸਾਡੇ ਕੋਲੇ ਘਰੀ ਆ ਬਾਦਲ ਕਿਆਂ ਵੇਲੇ। ਹਾਂ, ਪੰਜ ਪੰਜ ਗੱਟੇ ਸਿੱਟਦੇ ਸੀ ਇਕੱਠੇ। ਤੇ ਇਹਨਾਂ ਨੇ ਤਾਂ ਸਾਡੀ ਜਮਾ ਹੀ ਉਹ ਕਰਤੀ, ਝੰਡੋ ਚੋਤੀ। ਇਹ ਤਾਂ ਬੰਦੇ ਬੇਕਾਰ ਨਿਕਲ ਗਏ ਜਮਾ। ਹਾਂ,
ਸਾਡੇ ਤਾਂ ਜੀ ਆ ਵੀ ਕ- ਕ- ਨਰੇਗਾ ਦਾ ਕੰਮ ਵੀ ਨਹੀਂ ਸਹੀ ਦਿੰਦੇ।
ਅੱਛਾ, ਇਹ ਕੰਮ ਪੂਰਾ ਚੱਲਦਾ ਨਹੀਂ ਹੈ ਬੇਬੇ?
ਇਹ ਚੱਲਦਾ ਨਹੀਂ ਕੰਮ ਆ, ਹੁਣ ਨੌ ਮਹੀਨਿਆਂ ਤੋਂ ਚੱਲਿਆ, ਸਾਨੂੰ ਕੁਝ ਨਹੀਂ ਮਿਲਦਾ ਦਸ ਮਹੀਨਿਆਂ ਤੋਂ। ਅਸੀਂ ਤਾਂ ਜੀ ਭੁੱਖੇ ਮਰਦੇ ਆ, ਕੋਈ ਸਾਡੇ ਵਾਅਦੇ ਪੂਰੇ ਨਹੀਂ ਕਰੇ, ਨਾ ਸਾਨੂੰ ਟਾਈਮ ਤੇ ਚੀਜ਼ ਮਿਲਦੀ ਹੈ, ਨਾ ਕੋਈ ਸਾਨੂੰ ਆਪਦਾ ਕੰਮ ਦਿੱਤਾ। ਪਤਾ ਤਾਂ ਨਹੀਂ ਬੰਬਾ ਸਰਪੰਚੀ ਇਹ ਜਿਹੇ ਨੂੰ, ਪਤਾ ਨਹੀਂ ਕੋਈ ਉਤਲੇ ਇਹ ਸਾਡਾ ਗਰੀਬਾਂ ਦਾ ਬਹੁਤ ਔਖੇ ਆ ਅਸੀਂ।
ਉਤਲੇ ਹੀ ਇਹੋ ਜਿਹੇ।
ਹਾਂ, ਬੁਰਾ ਹਾਲ ਕਰਿਆ ਪਿਆ, ਚੀਜ਼ ਨਹੀਂ ਮਿਲਦੀ ਸਾਨੂੰ।
ਬੇਬੇ ਜੀ, ਤੁਹਾਨੂੰ ਮਿਲ ਗਿਆ ਹਜ਼ਾਰ ਰੁਪਿਆ, ਖਾਤੇ 'ਚ ਆ ਗਿਆ?
ਤੁਹਾਨੂੰ ਆ ਗਿਆ ਬੇਬੇ?
ਨਹੀਂ ਜੀ, ਨਹੀਂ, ਨਹੀਂ ਆਇਆ। ਪੱਚੀ ਸੌ ਕਹਿੰਦਾ ਸੀ, ਉਹ ਵੀ ਨਹੀਂ ਆਇਆ।
ਨਾ ਹਜ਼ਾਰ ਆਇਆ ਨਾ ਪੱਚੀ ਸੌ ਆਇਆ। ਉਹ ਕਹਿੰਦੇ ਸੀਗੇ ਪੱਚੀ ਸੌ ਵਧਾ ਕੇ ਕਰ ਦਿਆਂਗੇ।
ਕੁਛ ਨਹੀਂ ਆਇਆ, ਕੁਛ ਨਹੀਂ ਆਇਆ ਸਾਨੂੰ।
ਹੁਣ ਫਿਰ ਲੋਕ ਲੋਕ ਸਭਾ ਚੋਣਾਂ ਫੇਰ ਆ ਗਈਆਂ ਨੇ, ਵੋਟਾਂ ਲੈਣ ਤੁਹਾਡੇ ਕੋਲੇ ਆਉਣਗੇ ਫਿਰ।
ਡੰਡਾ ਹੈ ਸਾਡੇ ਕੋਲ ਤਾਂ ਹੁਣ, ਤੇ ਡੰਡੇ ਨਾਲ ਆਖ ਪੈਸੇ ਆਖਾਂਗੇ ਦਿਓ ਤੇ ਫੇਰ ਵੋਟ ਪਾਵਾਂਗੇ, ਨਹੀਂ ਪਾਉਂਦੇ ਨਹੀਂ। ਹਾਂ ਜੀ। ਤੇ ਸਾਨੂੰ ਪੈਨਸ਼ਨਾਂ ਵੀ ਸਾਨੂੰ ਤਾਂ ਲੇਟ ਦਿੰਦੇ ਆ, ਮਹੀਨਾ ਹੋ ਜਾਂਦਾ ਫੇਰ ਦਿੰਦੇ ਦਿੰਦੇ
ਮਹੀਨਾ ਹੋ ਕੇ ਵੀਹ ਦਿਨ ਟਪਾ ਕੇ ਉੱਤੋਂ ਦੀ ਫਿਰ ਪੈਨਸ਼ਨ ਪਾਉਂਦੇ ਆ।
ਤੇ ਪੱਚੀ ਰੁਪਈਆ, ਪੱਚੀ ਸੌ ਤਾਂ ਸਾਨੂੰ ਕਿੱਥੇ ਦੇਊਗਾ ਕੋਈ, ਹਜ਼ਾਰ ਕਿੱਥੇ ਦੇਊਗਾ ਕੋਈ? ਨਹੀਂ ਦਿੰਦਾ ਰਸੋਈ ਖਰਚਾ ਸਾਨੂੰ, ਜੋ ਕੋਈ ਨਹੀਂ ਦਿੰਦਾ
ਜੀ। ਤਾਂ ਬੀਬੀਆਂ ਦੇ ਨਾਲ ਗੱਲਬਾਤ ਕੀਤੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ। ਇਹਨਾਂ ਦਾ ਕਹਿਣਾ ਕਿ ਇਹਨਾਂ ਨੇ ਗਿਲੇ ਸ਼ਿਕਵੇ ਸਾਂਝੇ ਕੀਤੇ ਆ ਕਿ ਪਹਿਲਾਂ ਜਿਹੜੀ ਕਣਕ ਪ- ਮਿਲਦੀ ਹੁੰਦੀ ਸੀ ਪੰਜ ਪੰਜ ਗੱਟੇ, ਉਹ ਪੰਜ ਕਿਲੋ ਜਿਹੜੀ ਆ ਇੱਕ ਪਰਿਵਾਰ ਮਗਰ ਰਹਿ ਗਈ। ਇਹਨਾਂ ਦਾ ਕਹਿਣਾ ਕਿ ਜੇਕਰ ਦਵਾਈਆਂ ਨੂੰ ਅਸੀਂ ਬੈਠੇ ਝਾਕੀ ਜਾਂਦੇ ਆ, ਸਰਕਾਰਾਂ ਦੇ ਅਗਰ ਸਰਕਾਰਾਂ ਦੇ ਵੱਲੋਂ ਦਾਅਵੇ ਲੋਕਾਂ ਦੇ ਨਾਲ ਕੀਤੇ ਜਾਂਦੇ ਆ, ਵਾਅਦੇ ਕੀਤੇ ਜਾਂਦੇ ਆ, ਉਹ ਲੋਕਾਂ ਦਾ ਕਹਿਣਾ ਕਿ ਉਹ ਪੂਰਬੀ ਚੜਾਉਣੀ ਚਾਹੀਦੀ ਆ। ਇਹ ਉਹੀ ਲੋਕ ਆ ਜੋ ਸਰਕਾਰਾਂ ਨੂੰ, ਚਾਹੇ ਉਹ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੋਵੇ, ਇਹ ਉਹੀ ਲੋਕ ਆ ਜੋ ਸਰਕਾਰਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੇ ਆ। ਇਹ ਥੰਮ ਆ ਅਸਲ ਦੇ ਵਿੱਚ ਲੋਕਤੰਤਰ ਦਾ। ਇਹ ਲੋਕ ਆ ਜਿਹੜੇ ਸਰਕਾਰਾਂ ਬਦਲ ਦਿੰਦੇ ਨੇ, ਤਖਤੇ ਪਲਟ ਦਿੰਦੇ ਨੇ, ਚਾਹੇ ਇਤਿਹਾਸ ਦੀ ਗੱਲ ਕਰ ਲਈਏ, ਚਾਹੇ ਚੱਲ ਰਹੇ ਸਮੇਂ ਦੀ ਗੱਲ ਕਰ ਲਈਏ। ਇਹਨਾਂ ਲੋਕਾਂ ਨੂੰ ਹੀ ਵੋਟਾਂ ਲੈਣ ਤੋਂ ਬਾਅਦ ਦੇ ਵਿੱਚ ਸਰਕਾਰਾਂ ਦੇ ਵੱਲੋਂ ਇੱਕ ਪਾਸੜ ਕਰ ਦਿੱਤਾ ਜਾਂਦਾ, ਇਹਨਾਂ ਲੋਕਾਂ ਨੂੰ ਹੀ ਦੱਬਿਆ ਜਾਂਦਾ, ਲਤਾੜਿਆ ਜਾਂਦਾ ਵੋਟਾਂ ਲੈਣ ਤੋਂ ਬਾਅਦ ਦੇ ਵਿੱਚ। ਪਰ ਜਦੋਂ ਵੋਟਾਂ ਦਾ ਟਾਈਮ ਆਉਂਦਾ, ਇਹੀ ਲੋਕ ਲੀਡਰਾਂ ਦੇ ਲਈ, ਸਰਕਾਰਾਂ ਦੇ ਲਈ ਲੋਕਾਂ ਦਾ ਕਹਿਣਾ ਮਸੀਹੇ ਬਣ ਜਾਂਦੇ ਨੇ। ਪਰ ਸਰਕਾਰਾਂ ਨੂੰ ਸੁਹਿਰਦ ਹੋ ਕੇ ਇਹਨਾਂ ਲੋਕਾਂ ਦੇ ਲਈ, ਇਹਨਾਂ ਦੇ ਲਈ ਤੇ Punjab ਦੇ ਲਈ, Punjab ਦੀ ਧਰਤੀ ਦੇ ਲਈ ਕੰਮ ਕਰਨਾ ਪੈਣਾ, ਤਾਂ ਹੀ ਜਿਹੜਾ Punjab ਦੀ ਤਸਵੀਰ ਹੈ ਉਹ ਬਦਲ ਸਕਦੀ ਹੈ। ਇਹ ਲੋਕਾਂ ਦਾ ਕਹਿਣਾ ਹੈ, ਇਹ ਆਮ ਚਰਚਾ ਵੀ ਹੈ ਲੋਕਾਂ ਦੇ ਵਿੱਚ। ਜੁੜੇ ਰਹੋ Punjab ਚੈਨਲ ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਸੁਖੀ ਰਾਮਪੁਰਾ ਦੇ ਨਾਲ। ਧੰਨਵਾਦ।